ਅੱਜ ਵਰਤ ਕੀ ਰਿਹਾ ਸਾਡੇ ਨਾਲ? ਕੋਈ ਇੱਕ ਅਧਿਕਾਰੀ ਕਿਸੇ ਦੇ ਥੱਪੜ ਮਾਰਦਾ, ਥੱਪੜ ਮਾਰਿਆ ਕੱਲ, ਸਰਕਾਰੀ ਅਧਿਕਾਰੀ ਹੈ, ਠੀਕ ਹੈ, ਉਹ ਸਾਡੀ ਧੀ ਹੈ, ਮਾਰਿਆ ਕਿ ਨਹੀਂ ਮਾਰਿਆ ਕਿਸੇ ਨੇ ਵੇਖਿਆ ਨਹੀਂ, ਚਲੋ ਮੈਂ ਉਸ ਵਿਸ਼ੇ ਤੇ ਨਹੀਂ ਜਾਂਦਾ। ਪਰ ਸਰਟੀਫਿਕੇਟ ਕੀ ਮਿਲਦਾ? ਸਾਰੇ ਪੰਜਾਬ ਨੂੰ ਅੱਤਵਾਦੀ ਹੋਣ ਦਾ ਸਰਟੀਫਿਕੇਟ ਮਿਲ ਗਿਆ ਸਾਰੇ ਪੰਜਾਬ ਨੂੰ। ਵੈਸੇ ਇਹਨੂੰ ਕਹਿੰਦੇ ਆ ਜ਼ੁਬਾਨ ਦਾ ਰਸ। ਆਪਾਂ ਪੜ੍ਹਦੇ ਹੁੰਦੇ ਸੀ ਵੀ ਜੀਭ ਵਿੱਚ ਹੱਡੀ ਨਹੀਂ ਹੁੰਦੀ, ਪਰ ਜੀਭ ਹੱਡੀਆਂ ਤੁੜਾ ਦਿੰਦੀ ਹੈ। ਜ਼ੁਬਾਨ ਦਾ ਰਸ ਹੈ ਨਾ ਜੀ। ਜਿਨ੍ਹਾਂ ਨੇ ਸਾਡੀਆਂ ਮਾਵਾਂ ਵਾਸਤੇ ਬੋਲਿਆ, ਠੀਕ ਹੈ, ਕੋਈ ਜਰਨ ਲੈਂਦਾ। ਹੁਣ ਸਾਨੂੰ ਗੁਰੂ ਨੇ ਤਸੀਰ ਇਦਾਂ ਦੀ ਦਿੱਤੀ ਹੈ। ਪਰ ਸਰਟੀਫਿਕੇਟ ਕੀ ਮਿਲਿਆ? ਇੱਕ ਥੱਪੜ ਦੇ ਬਦਲੇ ਸਾਰੀ ਸਟੇਟ ਅੱਤਵਾਦੀ, ਸਾਰਾ ਸੂਬਾ ਅੱਤਵਾਦੀ। ਉਹ ਦੁਨੀਆ ਦੇ ਲੋਕੋ, ਅਸੀਂ ਭੁੱਖਿਆਂ ਨੂੰ ਰੋਟੀ ਖਵਾਉਣ ਵਾਲੇ ਹਾਂ। ਅਸੀਂ ਘੱਟੋ ਘੱਟ ਦਿਨ ਵਿੱਚ ਦੋ ਵਾਰ ਕਹਿਣ ਵਾਲੇ ਹਾਂ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਪਿਛਲੇ 35 ਸਾਲਾਂ ਤੋਂ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਸਮੇਤ ਪੂਰੇ ਪੰਜਾਬ ਵਿੱਚ 6 ਜੂਨ ਨੂੰ ਇੱਕ ਸੰਸਥਾ ਨਾਲ ਖੂਨਦਾਨ ਕੈਂਪ ਲਾਉਂਦੀ, ਇੱਥੇ ਵੀ ਲੱਗਣਾ। ਉਹਦਾ ਮੈਸੇਜ ਬੜਾ ਪਿਆਰਾ ਹੁੰਦਾ। ਉੱਥੇ ਸਿੰਘ ਨੇ ਅਕਾਲ ਪੁਰਖ ਕੀ ਫੌਜ, ਉਹਦਾ ਸੁਨੇਹਾ ਬੜਾ ਖੂਬਸੂਰਤ ਉਹਨਾਂ ਲਿਖਿਆ ਹੁੰਦਾ ਕਿ ਐ ਹਾਕਮੋ, ਐ ਤਾਕਤਾਂ ਵਾਲਿਓ, ਸਾਡਾ ਖੂਨ ਗਲੀਆਂ 'ਚ ਨਾ ਵਹਾਓ, ਅਸੀਂ ਖੂਨ ਦੇ ਕੇ ਲੋਕਾਂ ਦੀ ਜਾਨ ਬਚਾਉਣਾ ਚਾਹੁੰਦੇ ਹਾਂ। ਹੁਣ ਮੈਸੇਜ ਵੇਖੋ, ਸਾਡਾ ਖੂਨ ਆਤੰਕ ਵਾਸਤੇ ਡੁੱਲਣ ਲਈ ਨਹੀਂ ਹੈ, ਸਾਡਾ ਖੂਨ ਮਰਦਿਆਂ ਦੀਆਂ ਜਾਨਾਂ ਬਚਾਉਣ ਵਾਸਤੇ ਹੈ। ਬੇਪੱਤ ਹੁੰਦੀਆਂ 22-2200 ਧੀਆਂ ਛੁਡਵਾ ਕੇ ਘਰਾਂ 'ਚ ਪਹੁੰਚਾਉਣ ਵਾਸਤੇ ਖੂਨ ਡੋਲ੍ਹਦੇ ਸੀ ਸਿੱਖ। ਲੁੱਟੇ ਜਾਂਦੇ ਡੋਲਿਆਂ ਨੂੰ ਘਰੋਂ ਘਰੀ ਪਹੁੰਚਾਉਣ ਵਾਸਤੇ ਖੂਨ ਡੋਲ੍ਹਦੇ ਸੀ ਸਿੱਖ। ਤੇ ਜਿਨ੍ਹਾਂ ਨੂੰ ਸਰਟੀਫਿਕੇਟ ਮਿਲਦਾ, ਇਹ ਅੱਤਵਾਦੀ ਹੈ। ਬੰਦਗੀ ਕਰਨ ਵਾਲੇ, ਨਾਮ ਜਪਣ ਵਾਲੇ, ਬਾਣੀ ਦੇ ਰਸੀਏ, ਰੂਹਾਨੀ ਰੂਹਾਂ। ਪਰ ਇੱਕ ਸਿਸਟਮ ਹੈ ਨਾ ਕਿ ਪਹਿਲਾਂ ਬਦਨਾਮ ਕਰੋ, ਫਿਰ ਸ਼ਿਕਾਰ ਖੇਡੋ। ਉਹਨਾਂ ਪਰਉਪਕਾਰਾਂ ਨੂੰ ਗਿਣੋ। ਅੱਜ ਤਿਰੰਗੇ ਝੂਲਦੇ ਆ ਤੇ ਇਸੇ ਲਈ ਝੂਲਦੇ ਆ ਵੀ ਉੱਥੇ ਬਾਬਾ ਬਘੇਲ ਸਿੰਘ ਹੋਰਾਂ ਨੇ ਖਾਲਸੇ ਨਿਸ਼ਾਨ ਝੁਲਾਇਆ ਸੀ, ਦਰਾ ਖੈਬਰ ਸਦਾ ਲਈ ਬੰਦ ਕੀਤਾ ਸੀ, ਜਮਰੌਦ ਤੇ ਫਤਿਹ ਪ੍ਰਾਪਤ ਕੀਤੀ ਸੀ, ਨਿਸ਼ਾਰੇ ਨੂੰ ਠੱਲ ਪਾਈ ਸੀ, ਅਟਕ ਰੋਕਿਆ ਸੀ। ਪਰ ਸਰਟੀਫਿਕੇਟ ਕੀ ਹੈ? ਕਾਰਨ ਕੀ ਹੈ ਕਿ ਅਸੀਂ ਸੁੱਤੇ ਹੋਏ ਹਾਂ। ਸਾਡੇ ਦਰਵਾਜ਼ੇ ਤੇ ਸਟਿੱਕਰ ਕੋਈ ਕਦੋਂ ਲਾ ਜਾਂਦਾ? ਜਦੋਂ ਅਸੀਂ ਸੁੱਤੇ ਹੋਏ ਹਾਂ। ਸਾਧ ਸੰਗਤ, ਸਾਡੇ ਮੋਰਚੇ ਦੀ ਚੜ੍ਹਦੀ ਕਲਾ ਕਦੋਂ ਸੀ? ਜਦੋਂ ਇੱਕ ਸੁੱਚੀ ਜਿਹੀ ਅਗਵਾਈ 'ਚ ਸਾਰਾ ਪੰਥ ਇਕੱਠਾ ਹੋਇਆ ਸੀ।